ਕੱਲ੍ਹ ਮੈਕਸੀਕਨ ਪ੍ਰੈਜ਼ੀਡੈਂਟ ਕਲਾਡੀਆ ਸ਼ੇਨਬਾਉਮ ਨੇ ਟੈਲੀਫੋਨ ਤੇ Canadian prime minister mister Carney ਦੇ ਨਾਲ ਗੱਲਬਾਤ ਕੀਤੀ। ਵਿਸ਼ੇਸ਼ ਤੌਰ ਤੇ ਦੋਨਾਂ ਲੀਡਰਾਂ ਨੇ US Mexico Canada trade agreement USMCA ਬਾਰੇ ਗੱਲਬਾਤ ਕੀਤੀ ਆ ਤੇ ਇਹਦੇ ਬਾਰੇ ਨਾਰਥ ਅਮਰੀਕਨ ਜਿਹੜੇ ਕੰਟਰੀ ਆ ਉਹਨਾਂ ਬਾਰੇ ਉਹਨਾਂ ਨੇ ਵਿਚਾਰ ਚਰਚਾ ਕੀਤੀ ਆ। ਦੋਨਾਂ ਨੇ ਇਸ ਜਿਹੜਾ ਡੀਲ ਹੋਈ ਸੀ ਇਸ ਨੂੰ ਹੋਰ ਸਟਰੈਂਥ ਕਰਨਾ, ਇਸ ਬਾਰੇ ਹੋਰ ਅੱਗੇ ਵਧਣਾ, ਖਾਸ ਤੌਰ ਤੇ ਸੀਜ਼ਨਲ ਐਗਰੀਕਲਚਰ ਵਰਕਰ ਪ੍ਰੋਗਰਾਮ ਜਿਹੜਾ ਉਹਦੇ ਤੇ ਵਿਚਾਰ ਚਰਚਾ ਕਰਨੀ, ਕਿਉਂਕਿ ਦੋਨਾਂ ਕੰਟਰੀਆਂ ਦੇ ਇੱਕ ਦੂਜੇ ਦੇ ਵਰਕਰਸ ਜਿਹੜੇ ਆ ਐਗਰੀਕਲਚਰ ਲਈ ਇੱਕ ਦੂਜੇ ਦੇ ਕੰਟਰੀ ਦੇ ਵਿੱਚ ਜਾਂਦੇ ਨੇ, ਵਿਸ਼ੇਸ਼ ਤੌਰ ਤੇ ਕੈਨੇਡਾ 'ਚ ਮੈਕਸੀਕੋ ਤੋਂ ਆਉਂਦੇ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਸ ਬਾਰੇ ਹੋਰ ਅਪਡੇਟ ਤੁਹਾਡੇ ਨਾਲ ਜਾਰੀ ਰਹੇਗੀ। ਅਗਲੀ ਖਬਰ ਵੱਲ ਵਧਦੇ ਹਾਂ। ਇੱਕ ਤੇ ਇੰਟਰਨੈਸ਼ਨਲ ਤੇ ਚਰਚਾ ਹੈ ਜਿੱਥੇ ਈਰਾਨ ਤੇ ਯੂਐਸ ਦੇ ਵਿੱਚ American president mister Donald Trump ਨੇ ਦਾਅਵਾ ਕੀਤਾ ਕਿ ਦੋਨੋਂ ਕੰਟਰੀਆਂ ਦੀ ਨਿਊਕਲੀਅਰ ਡੀਲ ਹੋਈ ਆ। ਇਹਦੇ ਬਾਰੇ ਅਜੇ ਕੋਈ ਹੋਰ ਵੱਡੀ ਅਪਡੇਟ ਸਾਹਮਣੇ ਨਹੀਂ ਆਈ ਤੇ ਇਹਦੇ ਬਾਰੇ ਅਸੀਂ ਮੰਡੇ ਦੇ ਸ਼ੋਅ ਦੇ ਵਿੱਚ ਤੁਹਾਡੇ ਨਾਲ ਅਪਡੇਟ ਜਾਰੀ ਰੱਖਾਂਗੇ ਜੀ। ਉਧਰ ਸਰਪੰਚ ਵੱਲੋਂ ਦਿੱਤੀ ਗਈ ਧਮਕੀ ਐਪਲ ਦੇ ਮੁਖੀ ਮਿਸਟਰ ਕੁੱਕ ਵੱਲੋਂ ਮੰਨਣ ਤੋਂ ਨਾ। ਔਨ ਇੱਕ ਸਪੀਚ ਦੇ ਵਿੱਚ ਹੀ ਕਿਹਾ ਸੀਗਾ ਮਿਸਟਰ ਡੋਨਲਡ ਟਰੰਪ ਨੇ ਕਿ ਮੈਂ ਮਿਸਟਰ ਕੁੱਕ ਨੂੰ ਕਹਿ ਦਿੱਤਾ ਹੈ ਕਿ ਤੇਰੇ ਲਈ ਪ੍ਰੋਬਲਮ ਵੱਧ ਜਾਣੀ ਹੈ, ਭਾਰਤ ਦੇ ਵਿੱਚ ਆਪਣਾ ਨਿਰਮਾਣ ਜਿਹੜਾ ਘਟਾਓ ਐਪਲ ਦੇ ਸੈੱਲਫੋਨ ਬਣਾਉਣ ਦਾ। ਦੂਜੇ ਬੰਨੇ ਐਪਲ ਕੰਪਨੀ ਨੇ ਇਸ ਗੱਲ ਦੇ ਉੱਪਰ ਕਹਿ ਦਿੱਤਾ ਹੈ ਕਿ ਉਹਨਾਂ ਨੇ ਭਾਰਤ ਨੂੰ ਭਰੋਸਾ ਦਿੱਤਾ ਹੈ ਕਿ ਅਸੀਂ ਜਿਹੜੀ ਮੈਨੂਫੈਕਚਰਿੰਗ ਇੰਡੀਆ 'ਚ ਕਰ ਰਹੇ ਹਾਂ ਉਸੇ ਤਰ੍ਹਾਂ ਜਾਰੀ ਰਹੇਗੀ। ਅਮਰੀਕਨ ਵੱਡੇ ਬਿਜ਼ਨਸਮੈਨਾਂ ਨੇ ਅਮਰੀਕਨ ਪ੍ਰੈਜ਼ੀਡੈਂਟ ਨੂੰ ਵੀ ਅੱਖਾਂ ਵਿਖਾਉਣੀਆਂ ਸ਼ੁਰੂ ਕੀਤੀਆਂ। ਉਧਰ ਭਾਰਤ ਪਾਕਿਸਤਾਨ ਦੇ ਸਬੰਧ ਨਾਰਮਲ ਹੋਣ ਤੋਂ ਬਾਅਦ ਖਬਰਾਂ ਆ ਰਹੀਆਂ ਨੇ ਕਿ ਲਗਭਗ 17 ਦਿਨ ਦੀ ਬ੍ਰੇਕ ਤੋਂ ਬਾਅਦ 14 ਡਰਾਈ ਫਰੂਟ ਦੇ ਟਰੱਕ ਜਿਹੜੇ ਸਟਕ ਸੀਗੇ ਅਫਗਾਨਿਸਤਾਨ ਤੋਂ ਵਾਇਆ ਪਾਕਿਸਤਾਨ ਪਹੁੰਚੇ ਨੇ ਵਾਹਗਾ ਬਾਰਡਰ ਰਾਹੀਂ। ਸੋ ਇਹ ਇੱਕ ਅੱਛੀ ਖਬਰ ਹੈ, ਦੋਨਾਂ ਮੁਲਕਾਂ ਦਾ ਟ੍ਰੇਡ ਇੱਕ ਵਾਰੀ ਫੇਰ ਜਿਹੜਾ ਸ਼ੁਰੂ ਹੋਣ ਜਾ ਰਿਹਾ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਹੁਣ ਲੋਕਲ ਖਬਰਾਂ ਦੇ ਵਿੱਚ ਵਿਸ਼ੇਸ਼ ਤੇ ਵੱਡੀ ਖਬਰ, ਅੰਟਾਰੀਓ ਸਰਕਾਰ ਨੇ, ਅੰਟਾਰੀਓ ਦੇ ਫਾਈਨੈਂਸ ਮਿਨਿਸਟਰ ਮਿਸਟਰ ਪੀਟਰ ਬੈਥਫਾਲਵੇ ਨੇ ਕੱਲ ਅੰਟਾਰੀਓ ਦਾ ਆਪਣਾ ਬਜਟ ਜਿਹੜਾ ਪੇਸ਼ ਕੀਤਾ ਹੈ। ਦੱਸ ਦਈਏ ਕਿ ਮਿਸਟਰ ਡਗ ਫੋਰਡ ਨੇ ਆਪਣੇ ਬਜਟ ਦਾ ਨਾਂ ਹੀ ਇਹੋ ਰੱਖਿਆ, A Plan to Protect Ontario, A Plan to Protect Ontario। Ontario the deficit ਜਿਹੜਾ ਹੈ ਪਹਿਲੇ ਦੇ ਮੁਕਾਬਲੇ 10 ਬਿਲੀਅਨ ਹੋਰ ਜਿਹੜਾ ਉਹ ਗਰੋ ਕਰੇਗਾ। ਸੋ ਪ੍ਰੋਵਿੰਸ ਨੇ 232.5 ਬਿਲੀਅਨ ਜਿਹੜਾ ਬਜਟ ਜਿਹੜਾ ਅਗਲਾ ਏਮ ਹੈਗਾ ਆ, ਉਹ ਇਕਨੋਮੀ ਨੂੰ ਜਿਹੜਾ ਟੈਰਿਫ ਤੋਂ ਪ੍ਰੋਟੈਕਟ ਕਰਨ ਵਾਸਤੇ ਉਹ ਰੱਖਿਆ ਹੋਇਆ। 2025 ਤੇ 26 ਦੇ ਵਿੱਚ ਸਰਕਾਰ ਨੇ 10 ਬਿਲੀਅਨ ਦਾ ਹੋਰ ਘਾਟਾ ਜਿਹੜਾ ਉਹ ਕਹਿੰਦੇ ਕਿ ਹੋ ਜਾਏਗਾ ਤੇ ਵਿਸ਼ੇਸ਼ ਤੌਰ ਤੇ ਗਵਰਨਮੈਂਟ ਜਿਹੜੀ ਉਹ ਸਪੈਂਡ ਕਰੇਗੀ 5 ਬਿਲੀਅਨ ਪ੍ਰੋਟੈਕਟਿੰਗ ਅੰਟਾਰੀਓ ਅਕਾਊਂਟ ਨਵਾਂ ਸਟੈਬਲਿਸ਼ ਕੀਤਾ ਹੈ। ਇਹ ਫੰਡ ਜਿਹੜਾ ਪ੍ਰੋਮਿਸ ਕਰਦਾ ਹੈ ਕਿ ਉਹ ਬਿਜ਼ਨਸ ਜਿਹੜੇ ਕਿ ਸਿਗਨੀਫੀਕੈਂਟਲੀ ਟੈਰਿਫ ਨਾਲ ਰਿਲੇਟਡ ਨੇ ਤੇ ਉਹਨਾਂ ਨੂੰ ਡਿਸਟਰਬ ਹੋਏ ਆ, ਖਾਸ ਤੌਰ ਤੇ ਆਟੋ ਇੰਡਸਟਰੀ, ਉਹਨਾਂ ਨੂੰ ਦਿੱਤਾ ਜਾਊਗਾ। ਇਸ ਤੋਂ ਇਲਾਵਾ ਸਕਿੱਲ ਡਿਵੈਲਪਮੈਂਟ ਨੂੰ ਫੰਡ 1 ਬਿਲੀਅਨ ਡਾਲਰ ਜਿਹੜਾ ਉਹ ਅਗਲੇ 3 ਸਾਲਾਂ ਦੇ ਵਿੱਚ ਖਰਚਣ ਦਾ ਪਲਾਨ ਆ। ਇਸ ਤੋਂ ਇਲਾਵਾ ਮਿਸਟਰ ਪੀਟਰ ਬੈਥਵੇ ਕਹਿੰਦੇ ਆ ਕਿ ਟੈਰਿਫ ਜਿਹੜੇ ਯੂਐਸ ਤੇ ਇੰਪੋਜ਼ ਕਰਦਾ, ਇਹ ਸਾਡੇ ਲਈ ਇੱਕ ਵੇਕਅਪ ਕਾਲ ਆ ਤੇ ਅਸੀਂ ਕੈਨੇਡੀਅਨ ਇੰਡਸਟਰੀ ਨੂੰ ਹੋਰ ਪ੍ਰੋਟੈਕਟ ਕਰੀਏ। ਗਵਰਨਮੈਂਟ ਜਿਹੜੀ ਆ ਉਹਦਾ ਪਲਾਨ ਹੈ ਕਿ 200 ਬਿਲੀਅਨ ਅਗਲੇ 10 ਜਿਹੜਾ ਸਾਲਾਂ ਦੇ ਵਿੱਚ ਇਨਫਰਾਸਟ੍ਰਕਚਰ ਦੇ ਉੱਪਰ ਸਪੈਂਡ ਕਰਨਗੇ। ਇਸ ਤੋਂ ਇਲਾਵਾ ਇਹਦੇ ਵਿੱਚ ਕੱਲਾ 33 ਬਿਲੀਅਨ ਜਿਹੜਾ ਆ ਉਹ 2025-26 ਦੇ ਵਿੱਚ ਹੀ ਕੀਤਾ ਜਾਊਗਾ। ਅਗਲੇ 10 ਸਾਲਾਂ ਦੇ ਵਿੱਚ ਅੰਟਾਰੀਓ ਦੇ ਵਿੱਚ ਇਨਫਰਾਸਟ੍ਰਕਚਰ ਨੂੰ ਲੈ ਕੇ ਸਰਕਾਰ ਕਾਫੀ ਤਤਪਰ ਆ। ਇਸ ਤੋਂ ਇਲਾਵਾ ਸਰਕਾਰ ਨੇ ਰੀਸੈਂਟਲੀ ਅਨਾਉਂਸ ਕੀਤਾ ਕਿ ਜਿਹੜਾ ਸਰਕਾਰ ਵਾਲਾ ਹਿੱਸਾ ਆ ਈਸਟਰਨ ਅੰਟਾਰੀਓ ਵਾਲਾ, ਉੱਥੇ 407 ਜਿਹੜਾ ਆ ਉਹ ਫ੍ਰੀ ਕਰ ਦਿੱਤਾ ਜਾਊਗਾ। ਸਰਕਾਰ ਕਹਿੰਦੀ ਆ ਕਿ ਅਸੀਂ 407 ਨੂੰ ਬਾਏ ਬੈਕ ਕਰਨ ਦੀ ਵੀ ਗੱਲਬਾਤ ਸ਼ੁਰੂ ਕਰਾਂਗੇ ਔਰ ਸਰਕਾਰ ਖਾਸ ਤੌਰ ਤੇ ਹਾਈਵੇ 413 ਜਿਹੜਾ ਉਸ ਨੂੰ ਲੈ ਕੇ ਤੇ 401 ਦੇ ਅੰਡਰ ਟਨਲ ਨੂੰ ਬਣਾ ਕੇ ਵੀ ਸਰਕਾਰ ਕਾਫੀ ਤਤਪਰ ਲੱਗਦੀ ਆ। ਇਹ 200 ਬਿਲੀਅਨ ਦੇ ਵਿੱਚ ਇਹਦੇ ਤੇ ਵੀ ਵੱਡੇ ਖਰਚੇ ਜਿਹੜੇ ਆ ਉਹ ਸ਼ਾਮਲ ਹੋਣਗੇ ਆਉਣ ਵਾਲੇ ਦਿਨਾਂ ਦੇ ਵਿੱਚ। ਰੀਅਲ ਏਸਟੇਟ ਇੰਡਸਟਰੀ ਨੂੰ ਲੈ ਕੇ ਕਾਫੀ ਇਸ ਮਾਮਲੇ ਦੇ ਵਿੱਚ ਚਰਚਾ ਹੈ। ਰੀਅਲ ਏਸਟੇਟ ਇੰਡਸਟਰੀ ਵੀ ਕਹਿੰਦੀ ਆ ਕਿ ਖਾਸ ਤੌਰ ਤੇ ਜਿਹੜੀ ਨਵੀਂ ਅਪਡੇਟ ਆ ਉਹਦੇ ਤੇ ਮੈਂ ਅੱਗੇ ਜਾ ਕੇ ਝਾਤ ਮਾਰਾਂਗਾ। ਕੈਨੇਡੀਅਨ ਰੀਅਲ ਏਸਟੇਟ ਐਸੋਸੀਏਸ਼ਨ ਦੀ ਵੀ ਇੱਕ ਰਿਪੋਰਟ ਹੈ, ਉਹਦੇ ਤੇ ਵੀ ਝਾਤ ਮਾਰਾਂਗੇ। ਔਰ ਕੱਲ ਦੀ ਇਹ ਵੀ ਚਰਚਾ ਹੈ ਕਿ ਜਿਹੜੇ ਨਵੇਂ ਹਾਊਸਿੰਗ ਮਿਨਿਸਟਰ ਨੇ ਉਹਦਾ ਜਿਹੜਾ ਕਮੈਂਟ ਆ ਕਿ ਮੈਂ ਹਾਊਸਿੰਗ ਪ੍ਰਾਈਸ ਜਿਹੜੀ ਆ ਮੇਨਟੇਨ ਰੱਖਾਂਗਾ। Comment on maintaining price of homes are politically, mathematically baseless ਆ। ਇਸ ਨੂੰ ਲੈ ਕੇ ਕਾਫੀ ਚਰਚਾ ਹੈ ਕਿ ਉਹ ਇਦਾਂ ਦੀ ਬ੍ਰੌਡ ਜਿਹੜੀ ਆ ਸਟੇਟਮੈਂਟ ਕਿੱਦਾਂ ਦੇ ਸਕਦਾ ਕਿ ਮੈਂ ਘਰਾਂ ਦੀ ਪ੍ਰਾਈਸ ਨੂੰ ਮੇਨਟੇਨ ਰੱਖਾਂਗਾ। ਇਹਦੇ ਬਾਰੇ ਅਪਡੇਟ ਜਾਰੀ ਰੱਖਾਂਗਾ। ਅਗਲੀ ਖਬਰ ਵੱਧਦੇ। ਅਗਲੀ ਖਬਰ, ਵੱਡੀ ਬਲਾਕ ਕੁਬੈਕ ਵਾਲੇ ਜਿਹੜੇ ਆ ਉਹਨਾਂ ਨੇ ਜਿਹੜੀ ਟਰਨਬਾਉਨ ਦੀ ਜਿਹੜੀ ਸਟਰੀਟ ਹੈਗੀ ਸੀ ਸੀਟ, ਉਸ ਦੇ ਜਿੱਚ ਰਿਜ਼ਲਟ ਆਏ ਸੀ ਉਹ ਲੂਜ਼ ਕਰਕੇ ਲਿਬਰਲ ਦੇ ਹੱਕ 'ਚ ਚਲੇ ਗਈ ਸੀ। ਉਹਨਾਂ ਨੇ ਉਸ ਨੂੰ ਕੋਰਟ 'ਚ ਚੈਲੰਜ ਕਰਨ ਦੀ ਗੱਲ ਕਹੀ ਆ, ਕੋਰਟ 'ਚ ਚੈਲੰਜ ਕਰਨਗੇ। ਬਟ ਇਹਦੇ ਨਾਲ ਹੀ ਤੁਹਾਡੀ ਲੋਕਲ ਵੱਡੀ ਖਬਰ, ਅਨਕਨਫਰਮ ਹੈ, ਬਟ ਕਾਫੀ ਸਾਰੇ ਮੀਡੀਆ ਹਾਊਸਸ ਇਸ ਨੂੰ ਕਨਫਰਮ ਕਰ ਰਹੇ ਨੇ ਕਿ ਮਿਲਟਨ ਦੀ ਜਿਹੜੀ ਸੀਟ ਸੀ, ਜਿਹੜੀ ਪਹਿਲਾਂ ਕੰਜ਼ਰਵੇਟਿਵ ਦੇ ਹਾਈ ਪ੍ਰੋਫਾਈਲ ਲੀਡਰ ਜਿਹੜੇ ਅੰਟਾਰੀਓ ਸਰਕਾਰ ਦੇ ਵਿੱਚ ਰੈਡ ਟੇਪ ਮਿਨਿਸਟਰ ਵੀ ਸਨ ਤੇ ਇੱਕਦਮ ਉਸ ਮਿਨਿਸਟਰੀ ਨੂੰ, ਐਮਪੀਪੀ ਸ਼ਿਪ ਨੂੰ ਛੱਡ ਕੇ ਉਹਨਾਂ ਨੇ ਜਿਹੜਾ ਪੀਅਰ ਪੋਲੀਵਰ ਸਾਹਿਬ ਦੀ ਜਹਾਜ਼ ਦੇ ਵਿੱਚ ਛਾਲ ਮਾਰ ਲਈ ਸੀ। ਉਸ ਤੋਂ ਬਾਅਦ ਕਾਫੀ ਚਰਚਾ 'ਚ ਰਹੇ ਉਹ, ਖਾਸ ਤੌਰ ਤੇ ਜੀਟੀਏ ਦੇ ਵਿੱਚ ਪੀਲ ਰੀਜਨ ਦੇ ਵਿੱਚ ਸੀਟਾਂ ਦੀ ਵੰਡ ਨੂੰ ਲੈ ਕੇ। ਮਿਸਟਰ ਪਰਮ ਗਿੱਲ ਉਹ ਇਹ ਸੀਟ ਪਹਿਲਾਂ ਜਿੱਤ ਗਏ ਸੀ। ਉਸ ਤੋਂ ਬਾਅਦ ਜਿਹੜੀ ਰੀਕਾਊਂਟਿੰਗ ਹੁੰਦੀ ਆ, ਉਸ ਦੇ ਵਿੱਚ ਉਹ ਸੀਟ ਹਾਰ ਗਏ ਸੀਗੇ। ਫਿਰ ਉਸ ਦੀ ਹੁਣ ਦੁਬਾਰਾ ਉਸ ਦੀ ਜਿਹੜੀ ਜੁਡੀਸ਼ੀਅਲ ਰੀਕਾਊਂਟਿੰਗ ਹੋਈ ਸੀ, ਸੋ ਪਹਿਲੀ ਕਾਊਂਟਿੰਗ ਦੇ ਵਿੱਚ 29 ਵੋਟਾਂ ਦੇ ਨਾਲ ਮਿਸਟਰ ਪਰਮ ਗਿੱਲ ਹਾਰ ਗਏ ਸੀਗੇ ਤੇ ਕ੍ਰਿਸਟਿਨ ਜਿਹੜੀ ਕਿ ਲਿਬਰਲ ਦੀ ਕੈਂਡੀਡੇਟ ਸੀ, ਉਹ 29 ਵੋਟਾਂ ਦੇ ਨਾਲ ਇਹ ਸੀਟ ਜਿੱਤ ਗਈ ਸੀ। ਹੁਣ ਕੱਲ ਦੀ ਖਬਰ ਆ ਰਹੀ ਹੈ ਕਿ ਜਿਹੜੀ ਜੁਡੀਸ਼ੀਅਲ ਰੀਕਾਊਂਟਿੰਗ ਹੋਈ ਸੀ, ਉਹਦੇ ਤਹਿਤ ਹੁਣ 8 ਵੋਟਾਂ ਦਾ ਸਿਰਫ ਫਰਕ ਪਿਆ, 21 ਵੋਟਾਂ ਦੇ ਨਾਲ ਇਹ ਸੀਟ ਫਿਰ ਦੁਬਾਰਾ ਲਿਬਰਲ ਦੇ ਝੋਲੀ 'ਚ ਪੈ ਗਈ ਆ। ਇਹਦੇ ਬਾਰੇ ਹੋਰ ਅਪਡੇਟ ਹੋਏਗੀ, ਤੁਹਾਡੇ ਨਾਲ ਅਸੀਂ ਜਾਰੀ ਰੱਖਾਂਗੇ ਜੀ। ਉਧਰ ਦੁਬਾਰਾ ਫੇਰ ਕੱਲ ਬੋਲੇ ਨੇ ਮਿਸਟਰ ਪੀਅਰ ਪੋਲੀਅਵ ਬਜਟ ਨੂੰ ਲੈ ਕੇ ਕਿ ਉਹ ਉਹਨਾਂ ਨੇ ਕੈਨੇਡੀਅਨ ਲੋਕਾਂ ਨੂੰ ਧੋਖੇ 'ਚ ਰੱਖਿਆ ਹੈ ਲਿਬਰਲ ਸਰਕਾਰ ਨੇ ਬਜਟ ਨਾ ਪੇਸ਼ ਕਰਕੇ। ਉਹ ਕਹਿੰਦੇ ਇੱਕ ਬਹੁਤ ਬੈਡ ਸਿਗਨਲ ਜਿਹੜਾ ਉਹ ਜਾਏਗਾ, ਖਾਸ ਤੌਰ ਤੇ ਜਿਹੜੇ ਇਨਵੈਸਟਰਸ ਨੇ ਉਹ ਹਨੇਰੇ 'ਚ ਰਹਿਣਗੇ ਕਿ ਸਰਕਾਰ ਆਉਣ ਵਾਲੇ ਸਮੇਂ 'ਚ ਕੀ ਕਰਨ ਜਾ ਰਹੀ ਹੈ। ਇਸ ਬਾਰੇ ਅਪਡੇਟ ਤੁਹਾਡੇ ਨਾਲ ਅਸੀਂ ਜਾਰੀ ਰੱਖਾਂਗੇ। ਬਟ ਇਹ ਦੱਸੀਏ ਕਿ ਮਿਸਟਰ ਪੋਲੀਵਰ ਦੇ ਕਿਸੇ ਨਾ ਕਿਸੇ ਬਿਆਨ ਨੂੰ ਕੈਨੇਡੀਅਨ ਮੀਡੀਆ ਲਗਾਤਾਰ ਅਹਿਮੀਅਤ ਦੇ ਰਿਹਾ, ਹਾਲਾਂਕਿ ਉਹਨਾਂ ਦੇ ਐਂਥਮ ਰੀਡਰ ਜਿਹੜੇ ਨੇ ਉਹਨਾਂ ਨੂੰ ਅਜੇ ਕੋਈ ਅਹਿਮੀਅਤ ਮਿਲਣੀ ਸ਼ੁਰੂ ਨਹੀਂ ਹੋਈ। ਇਸ ਬਾਰੇ ਸ਼ਾਇਦ ਮੀਡੀਆ ਕਨਫਿਊਜ਼ਡ ਹੈ ਕਿ ਕਿਹਨੂੰ ਅਹਿਮੀਅਤ ਦੇਣੀ ਹੈ। ਬਟ ਆਪਾਂ ਅਗਲੀ ਖਬਰ ਵੱਲ ਵਧਦੇ ਹਾਂ। ਮਾਹਰ ਮੰਨਦੇ ਨੇ ਕਿ ਇਸ ਸਾਲ ਗਰਮੀਆਂ ਦੇ ਵਿੱਚ ਟਰੰਪ ਫੈਕਟਰ ਜਿਹੜਾ ਆ ਗੈਸ ਪ੍ਰਾਈਸ ਨੂੰ ਬਹੁਤ ਇੰਪੈਕਟ ਕਰੇਗਾ। ਵੋਲੈਟਿਲਿਟੀ ਜਿਹੜੀ ਆ ਉਹ ਬਣੀ ਰਹੇਗੀ। ਐਨਾਲਿਸਟ ਕਹਿੰਦੇ ਆ ਕਿ ਗੈਸ ਪ੍ਰਾਈਸਿਸ ਐਰਕਾ ਗਰਮੀਆਂ ਦੇ ਵਿੱਚ ਵੱਧਦੀਆਂ ਘਟਦੀਆਂ ਰਹਿਣਗੀਆਂ। ਅੱਜ ਕੱਚੇ ਤੇਲ ਦੀਆਂ ਕੀਮਤਾਂ $61.63 ਪਰ ਬੈਰਲ ਅਮਰੀਕਨ ਡਾਲਰ ਦੇ ਵਿੱਚ ਟ੍ਰੇਡ ਹੋ ਰਹੀਆਂ ਨੇ ਤੇ ਮਾਹਰ ਮੰਨਦੇ ਕਿ ਟਰੰਪ ਫੈਕਟਰ ਜਿਹੜਾ ਲੰਮਾ ਇੰਪੈਕਟ ਕਰੇਗਾ ਆਉਣ ਵਾਲੇ ਦਿਨਾਂ ਦੇ ਵਿੱਚ। ਇਹ ਸਾਰੀਆਂ ਗਰਮੀਆਂ ਦੇ ਵਿੱਚ ਗੈਸ ਪ੍ਰਾਈਸ ਜਿਹੜੀ ਆ ਉਹ ਟਿਕੀ ਨਹੀਂ ਰਹੇਗੀ, ਕਦੀ ਵੱਧ ਜਾਏਗੀ, ਕਦੀ ਘਟ ਜਾਏਗੀ। ਸੋ ਅਸੀਂ ਤੁਹਾਨੂੰ ਲਗਾਤਾਰ ਆਪਣੇ ਇਸ ਪਲੇਟਫਾਰਮ ਰਾਹੀਂ, ਸੋਸ਼ਲ ਮੀਡੀਆ ਰਾਹੀਂ ਤੁਹਾਨੂੰ ਅਪਡੇਟ ਕਰਦੇ ਰਵਾਂਗੇ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਾਈਸਿਸ ਦੇ ਵਾਧੇ ਘਾਟੇ ਨੂੰ ਲੈ ਕੇ।
ਖਬਰਾਂ ਆ ਰਹੀਆਂ ਨੇ ਇਸ ਵਕਤ ਕਿ ਮੈਕਸੀਕੋ ਦੇ ਜਿਹੜੇ ਸਮਗਲਰ ਨੇ, ਉਹ ਕੈਨੇਡਾ ਦੇ ਵਿੱਚ ਆਪਣੀਆਂ ਫੈਂਟਾਨਿਲ ਲੈਬਸ ਹੋਰ ਵਧਾਉਣਗੇ। ਦੱਸ ਦਈਏ ਕਿ ਅਮਰੀਕਾ ਵੀ ਵੱਡੇ ਪੱਧਰ ਤੇ ਇਸ ਨੂੰ ਲੈ ਕੇ ਕਾਫੀ ਚਰਚਾ 'ਚ ਰਿਹਾ ਹੈ। ਤੇ ਇਹਦੇ ਬਾਰੇ ਕੁਝ ਹੋਰ ਇੱਕ ਰਿਪੋਰਟ ਜਾਂ ਖਾਸ ਜੇ ਟਾਈਮ ਲੱਗਾ ਤੇ ਅਸੀਂ ਇਸ ਨੂੰ ਸਾਂਝੇ ਕਰਾਂਗੇ। ਕੈਨੇਡਾ ਵਾਸਤੇ ਵੀ ਇੱਕ ਖਤਰਨਾਕ ਜਿਹੜੀ ਡਰੱਗ ਆ, ਇਸ ਦਾ ਵੱਡਾ ਨੁਕਸਾਨ ਹੋਣਾ ਹੈ। ਇਹਦੇ ਬਾਰੇ ਅਪਡੇਟ ਅਸੀਂ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਅਗਲੀ ਖਬਰ ਗਰੋਸਰੀ ਖਰੀਦਣ ਵਾਲਿਆਂ ਵਾਸਤੇ ਆ। 2 ਦਿਨ ਪਹਿਲਾਂ ਲਗਾਤਾਰ ਲੌਬਲਾਸ ਵਾਲੇ ਕੈਨੇਡੀਅਨ ਦਾ ਮਾਈਂਡਸੈਟ ਬਣਾਉਣ ਦੀ ਕੋਸ਼ਿਸ਼ ਕਰ ਰਹੇ ਸੀ ਕਿ ਜਿਹੜਾ ਟੈਰਿਫ ਫੈਕਟਰ ਆ, ਉਸ ਦੇ ਇੰਪੈਕਟ ਕਰਨਗੇ, ਆਉਣ ਵਾਲੇ ਦਿਨਾਂ 'ਚ ਗਰੋਸਰੀ ਪ੍ਰਾਈਸਿਸ ਦੇ ਵਿੱਚ ਵੱਡੇ ਪੱਧਰ ਤੇ ਵਾਧਾ ਹੋਊਗਾ, ਜਿਹੜਾ ਸਾਡੇ ਕੋਲ ਕੰਟਰੋਲ ਚੋਂ ਬਾਹਰ ਆ। ਹੁਣ ਅੱਜ ਵਾਲਮਾਰਟ ਦੀ ਅਪਡੇਟ ਆਈ, ਲੇਟੈਸਟ ਵਾਲਮਾਰਟ ਵਾਰਨ ਕਰ ਰਿਹਾ price hike related to tariff. So Loblaw ਤੋਂ ਬਾਅਦ ਵਾਲਮਾਰਟ ਨੇ ਵੀ ਖੁੱਲ੍ਹ ਕੇ ਕਹਿਣਾ ਸ਼ੁਰੂ ਕਰ ਦਿੱਤਾ ਹੈ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਅਸੀਂ ਪ੍ਰਾਈਸਿਸ ਨੂੰ ਕੰਟਰੋਲ ਨਹੀਂ ਕਰ ਪਾਵਾਂਗੇ, ਵੱਡੇ ਪੱਧਰ ਤੇ ਪ੍ਰਾਈਸਿਸ ਦੇ ਵਿੱਚ ਵਾਧਾ ਹੋਏਗਾ। ਉਹਦਾ ਕਾਰਨ ਕੀ ਹੋਏਗਾ? ਟੈਰਿਫ। ਸੋ ਅਪਡੇਟ ਇਹਦੇ ਨਾਲ ਰਿਲੇਟਡ ਅਸੀਂ ਡੈਫੀਨਿਟਲੀ ਤੁਹਾਡੇ ਨਾਲ ਜਾਰੀ ਰੱਖਾਂਗੇ ਜੀ। ਉਧਰ ਕਾਫੀ ਚਰਚਾ ਆ ਕਾਫੀ ਦਿਨਾਂ ਦੀ ਲਗਾਤਾਰ। ਕਾਹਦੀ ਚਰਚਾ ਹੈ? ਉਹ ਹੈ ਇਸ ਵਕਤ ਕੈਨੇਡੀਅਨ ਟਾਇਰ। ਕੈਨੇਡੀਅਨ ਟਾਇਰ ਨੇ 30 ਮਿਲੀਅਨ ਦੇ ਵਿੱਚ ਹਡਸਨ ਬੇ ਦਾ ਜਿਹੜਾ ਬ੍ਰਾਂਡ ਹੈ, ਉਸ ਨੂੰ ਬਾਏ ਕਰ ਲਿਆ। ਤੇ ਲੋਕਲ ਖਬਰਾਂ ਦੇ ਵਿੱਚ ਇੱਕ ਪਿਓ ਪੁੱਤ ਦੀ, ਪੁੱਤ ਦੀ ਉਮਰ 11 ਸਾਲ ਸੀਗੀ, ਮੋਟਰਸਾਈਕਲ ਦਾ ਐਕਸੀਡੈਂਟ ਹੋਇਆ ਕਾਰ ਦੇ ਨਾਲ ਸਕਾਰਬਰੋ ਦੇ ਵਿੱਚ, ਦੋਨਾਂ ਦੀ ਡੈਥ ਹੋਈ ਹੈ। ਇੱਕ ਕਾਫੀ ਦੁਖਦਾਈ ਖਬਰ ਹੈ। ਬਹੁਤ ਸ਼ੁਕਰੀਆ। ਕਮਿਊਨਿਟੀ ਦੀ ਇੱਕ ਮੀਟਿੰਗ ਹੋਣ ਜਾ ਰਹੀ ਹੈ ਐਸ ਸੰਡੇ ਨੂੰ ਟਾਊਨ ਹਾਲ, ਸਭ ਨੂੰ ਖੁੱਲ੍ਹਾ ਸੱਦਾ ਹੈ। ਤੁਸੀਂ ਸੋਸ਼ਲ ਮੀਡੀਆ ਤੇ ਵੀ ਜ਼ਰੂਰ ਦੇਖਿਆ ਹੋਵੇਗਾ ਇਸ ਨੂੰ। Safe Community Crime Reduction Town Hall meeting, Sunday, ਮਈ 18, 3:30 ਤੋਂ 4:30। ਵੈਨਿਊ ਹੋਣਾ ਹੈ ਈਸਟ ਹਾਲ, ਡਿਕਸੀ ਗੁਰਦੁਆਰਾ ਸਾਹਿਬ। ਸੋ ਰੀਸੈਂਟ ਜਿਹੜੀਆਂ ਘਟਨਾ ਹੋਈਆਂ ਨੇ, ਖਾਸ ਤੌਰ ਤੇ ਕ੍ਰਾਈਮ ਨੂੰ ਲੈ ਕੇ ਜਿਹੜੀ ਸ਼ੂਟਿੰਗ ਹੋਈਆਂ ਨੇ ਰੀਸੈਂਟਲੀ, ਇਸ ਤੋਂ ਇਲਾਵਾ ਕਾਰ ਜੈਕਿੰਗ, ਕਾਰ ਥੈਫਟਿੰਗ, ਐਕਸਟੋਰਸ਼ਨ ਤੇ ਹੋਰ ਵੱਡੇ ਪੱਧਰ ਤੇ ਜਿਹੜਾ ਕ੍ਰਾਈਮ ਵਧਿਆ, ਉਸ ਨੂੰ ਲੈ ਕੇ ਭਾਈਚਾਰੇ ਵੱਲੋਂ ਇੱਕ ਮੀਟਿੰਗ ਜਿਹੜੀ ਰੱਖੀ ਹੈ। ਸਾਰਿਆਂ ਨੂੰ ਖੁੱਲ੍ਹਾ ਸੱਦਾ, ਤੁਸੀਂ ਆਪਣੀ ਆਵਾਜ਼ ਜਿਹੜੀ ਉੱਥੇ ਬੁਲੰਦ ਕਰ ਸਕਦੇ ਹੋ। ਸੋ ਕਿਸੇ ਆਰਗੇਨਾਈਜ਼ਰ ਦਾ ਕੋਈ ਟੈਲੀਫੋਨ ਨੰਬਰ ਵਕਤੀ ਵਿਸ਼ੇਸ਼ ਨਹੀਂ ਹੈ, ਇਹ ਕਮਿਊਨਿਟੀ ਵੱਲੋਂ ਆ, ਸਭ ਨੂੰ ਖੁੱਲ੍ਹਾ ਸੱਦਾ। ਔਰ ਸਾਰੇ ਕਮਿਊਨਿਟੀ ਦੇ ਜਿਹੜੇ ਇਲੈਕਟਿਡ ਅਫੀਸ਼ੀਅਲ ਨੇ, ਚਾਹੇ ਉਹ ਕਾਉਂਸਲਰ ਨੇ, ਚਾਹੇ ਉਹ ਐਮਪੀਪੀ ਨੇ, ਚਾਹੇ ਉਹ ਐਮਪੀ ਨੇ, ਉਹਨਾਂ ਸਾਰਿਆਂ ਨੂੰ ਈਮੇਲਸ ਕਰਕੇ ਪਤਾ ਲੱਗਾ ਕਿ ਸੱਦਾ ਦਿੱਤਾ ਗਿਆ। ਕਮਿਊਨਿਟੀ ਦੇ ਸਾਰੇ ਬਿਜ਼ਨਸਮੈਨ ਤੇ ਕਮਿਊਨਿਟੀ ਦੇ ਸਾਰੇ ਐਥਨਿਕ ਮੀਡੀਆ ਵਾਲਿਆਂ ਨੂੰ ਵੀ ਇਹਦੇ ਵਿੱਚ ਖੁੱਲ੍ਹਾ ਸੱਦਾ ਇਨਵਾਈਟ ਕੀਤਾ ਗਿਆ ਕਿ ਉਹ ਇਸ ਦੀ ਜਿਹੜੀ ਉਹ ਕਵਰੇਜ ਕਰਨ। ਸੋ ਐਤਵਾਰ 3:30 ਤੋਂ 4:30 ਕਮਿਊਨਿਟੀ ਟਾਊਨ ਹਾਲ ਹੋਣੀ ਹੈ। ਸਭ ਨੂੰ ਇਹਦੇ ਵਿੱਚ ਖੁੱਲ੍ਹਾ ਸੱਦਾ ਜਿਹੜਾ ਉਹ ਦਿੱਤਾ ਗਿਆ ਹੈ। ਇਸ ਤੋਂ ਪਹਿਲਾਂ ਕਿ ਮੈਂ ਬ੍ਰੇਕ ਤੇ ਜਾਵਾਂ, ਸੋਨਾ $3215 ਪਰ ਆਉਂਸ ਅਮਰੀਕਨ ਡਾਲਰ 'ਚ ਟ੍ਰੇਡ ਹੋ ਰਿਹਾ, $3215। ਔਰ ਕੈਨੇਡੀਅਨ ਡਾਲਰ ਫੇਰ ਸਹਿਜੇ ਸਹਿਜੇ ਮਜ਼ਬੂਤੀ ਵੱਲ, $71 64 ਸੈਂਟ, $71.64 ਦੇ ਉੱਪਰ ਟ੍ਰੇਡ ਹੋ ਰਿਹਾ। ਤੇ ਕਰੂਡ ਆਇਲ ਦੀ ਪ੍ਰਾਈਸਿਸ ਤੇ ਮੈਂ ਤੁਹਾਨੂੰ ਆਲਰੇਡੀ ਦੇ ਚੁੱਕਾ ਹਾਂ ਜੀ। ਸੋ ਅਪਡੇਟ ਤੁਹਾਡੇ ਨਾਲ ਜਾਰੀ ਰੱਖਾਂਗੇ। ਕੈਨੇਡੀਅਨ ਰੀਅਲ ਐਸਟੇਟ ਐਸੋਸੀਏਸ਼ਨ ਦੀ ਜਿਹੜੀ ਤਾਜ਼ਾ ਰਿਪੋਰਟ ਆ, ਕੈਨੇਡੀਅਨ ਰੀਅਲ ਐਸਟੇਟ ਅਪ੍ਰੈਲ ਮਹੀਨੇ ਦੇ ਵਿੱਚ ਕਿੱਦਾਂ ਦੀ ਰਹੀ, ਤੇ ਇਹਦੀ ਇੱਕ ਤੇ ਅਪਡੇਟ ਆ, ਇਹ ਮੈਂ ਬ੍ਰੇਕ ਤੋਂ ਬਾਅਦ ਤੁਹਾਡੇ ਨਾਲ ਸਾਂਝੀ ਕਰਾਂਗਾ।